ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਸੋ ਵੀਰੋ, ਅੱਜ ਦਿਨ ਹੈ ਸ਼ਨੀਵਾਰ ਤੇ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਆਪਣਾ ਝੋਨੇ ਦਾ ਕੰਮ ਨਿਬੜ ਜਾਣਾ। ਅੱਜ ਝੋਨੇ ਦੀ ਵਢਾਈ ਹੋ ਜੂ। ਇਹੀ ਆਪਣੇ 5.5 ਕਿੱਲੇ ਰਹਿ ਗਏ ਨੇ ਜੀਰੀ ਵੱਢਣ ਵਾਲੇ, ਤੇ ਅੱਜ ਵੱਢੇ ਜਾਣੇ ਨੇ। ਤੇ ਨਾਲ ਹੀ ਜਦੋਂ ਝੋਨਾ ਵੱਢਿਆ ਗਿਆ, ਕਰਚੇ ਵੱਢ ਕੇ ਕੁਛ ਵਿੱਚ ਆਪਾਂ ਸਰ੍ਹੋਂ ਬੀਜ ਦਾਂਗੇ, ਕੁਛ ਕਣਕ ਬੀਜ ਦਾਂਗੇ। ਤੇ ਝੋਨਾ ਡਿੱਗਿਆ ਬਹੁਤ ਹੋਇਆ, ਕੰਬਾਈਨ ਵਾਲੇ ਬਾਈ ਹੋਰੀਂ ਵੀ ਵਿਚਾਰੇ ਬਹੁਤ ਹੌਲੀ ਟਿਕਾਈ ਨਾਲ ਵੱਢਦੇ ਨੇ। ਬਹੁਤ ਜ਼ਿਆਦਾ ਡਿੱਗਿਆ ਹੋਇਆ ਝੋਨਾ, ਹਨੇਰੀ ਝੱਖੜ ਚ ਆ ਗਿਆ ਸੀ। ਉਧਰੋਂ ਹਨੇਰੀ ਆ ਗਈ, ਉਧਰੋਂ ਝੋਨਾ ਨਿਸਾਰੇ ਤੇ ਡਿੱਗ ਗਿਆ, ਵਿਸ ਗਿਆ ਝੋਨਾ। ਚਲੋ ਇੱਕ ਗੱਲੋਂ ਝਾੜ ਦੇ ਪੱਖ ਤੇ ਦੇਖੀਏ, ਜਿਹੜਾ ਝੋਨਾ ਪਹਿਲਾਂ ਵੱਢਿਆ ਅਗੇਤਾ, ਉਹਦੇ ਨਾਲੋਂ ਹੈ ਤਾਂ ਉਹਦੇ ਨਾਲ ਹੀ ਲੱਗਿਆ ਸੀ, ਇਹ ਵੀ ਨਿਸਰਿਆ ਲੇਟ ਸੀ, ਇਹ 'ਚ ਰੇਹ ਵੱਧ ਪੈ ਗਿਆ ਸਾਥੋਂ। ਕੁਛ ਮੇਨ ਕਾਰਨ ਰੇਹ ਦਾ ਵੀ ਹੈ ਡਿੱਗਣ ਦਾ, ਵੀ ਤਾਂ ਡਿੱਗਿਆ, ਰੇਹ ਵੱਧ ਪਿਆ ਹੋਇਆ। ਇੱਕ ਚੀਜ਼ ਦਾ ਬੈਨੀਫਿਟ ਵੀ ਹੋਇਆ, ਇਹ ਨਿਕਾਲ 'ਚ ਵਧੂਗਾ। ਨਿਕਾਲ 'ਚ ਵਧਣ ਦਾ ਕਾਰਨ ਕੀ ਹੈ? ਲੇਟ ਨਿਸਰਿਆ, ਝਾੜ ਲੰਘ ਗਿਆ ਸੀ ਜਦੋਂ, ਝਾੜ ਲੰਘਣ ਤੋਂ ਬਾਅਦ ਨਿਸਰਿਆ ਗਾ। ਇਹਦਾ ਦਾਣਾ ਵਧੀਆ ਬਣਿਆ, ਮਤਲਬ ਕਿ ਇਹ 'ਚ ਥੋਥ ਘੱਟ ਹੈਗੀ ਤੇ ਡੋਡੀ ਹੈਗੀ ਆ ਥੋੜ੍ਹੀ ਘੱਟ ਹੈਗੀ ਇਹ 'ਚ। 1.5 ਕੁ ਕਿੱਲੇ 'ਚ ਹੀ ਡੋਡੀ ਆ। ਦੂਜੇ ਦਾ ਪਹਿਲਾਂ ਅਸੀਂ ਤੇ 2.5 ਕਿੱਲੇ ਵੱਢੇ ਨੇ, ਵਧੀਆ ਦੋ ਟਰਾਲੀਆਂ ਭਰ ਗਈਆਂ ਨੇ ਦਾਬੜੀਆਂ ਦੀਆਂ, ਤੇ ਵਧੀਆ ਨਿਕਲਿਆ ਝੋਨਾ। ਤੇ ਵਾਹਿਗੁਰੂ ਕਰਤਾਰ ਭਲੀ ਕਰੇ ਹਨਾ, ਜੁਖ ਜੇ ਕੱਲ੍ਹ ਕੁੱਲ ਨੂੰ ਜੁਖ ਜੂਗਾ, ਫਿਰ ਆਪਦਾ ਹੋਰ ਕੰਮ ਕਰਦੇ ਹੋਵਾਂਗੇ। ਤੇ ਆਓ ਦਿਖਾਉਣਾ ਤੁਹਾਨੂੰ। ਇੱਧਰ ਆਪਣਾ ਬੀੜੀਦਾਰ ਮਨਪ੍ਰੀਤ ਰੈਸਪੀ ਦਾ ਟਰੈਕਟਰ ਆ, ਦਵਿੰਦਰ ਜੋਤ ਬੈਠਾ ਤੇ ਉਹ ਕਰਚੇ ਮਚਵਾਉਣ ਵਗ ਗਿਆ। ਬਾਈ ਦੀ ਮਸ਼ੀਨ ਆ ਤੋਗੋਵਾਲ ਤੋਂ, ਜੰਟੀ ਦੀ। ਕਿਵੇਂ ਜੰਟੀ ਬਾਈ?
ਵਧੀਆ ਬਾਈ, ਵਧੀਆ ਬਾਈ।
ਜੰਟੀ ਬਾਈ ਦੀ ਮਸ਼ੀਨ ਹੈ।
ਹੋਰ ਠੀਕ ਆ ਬਾਈ?
ਠੀਕ ਹੈ, ਵਧੀਆ। ਤੇ ਨਾਲ ਬਾਈ ਨੂੰ ਸੱਦਿਆ ਫੌਜੀ ਨੂੰ, ਮੈਂ ਫੌਜੀ ਸਾਹਿਬ ਜੀਰੀ ਵਢਾ ਸਾਡੀ ਅੱਜ। ਯਾਰੀਆਂ ਦੋਸਤੀਆਂ ਕੰਮ ਕੱਢਦੇ ਨੇ ਜਿੱਥੇ ਗੱਲ ਅੜ ਜੇ ਬਾਈ। ਤੇ ਕਿਤੇ ਅਸੀਂ ਰਲ ਮਿਲ ਕੇ ਜਿਹੜੇ ਬੂਝੇ ਦੀ ਸਾਈਡਾਂ ਤੋਂ ਫੜ ਲਏ ਨੇ। ਕਿਵੇਂ ਲੱਖਾ ਸਿਆਂ?
ਠੀਕ ਹੈ ਜੀ।
ਠੀਕ ਆ। ਤੇ ਇਸ ਤਰ੍ਹਾਂ ਡਿੱਗੀ ਹੋਈ ਆ ਬਾਈ, ਤੁਹਾਨੂੰ ਦਿਖਾਉਂਦੇ ਆ, ਬਹੁਤ ਤਾਣਾ ਉਲਝਿਆ ਹੋਇਆਗਾ। ਤੇ ਧੰਨਵਾਦ ਬਾਈ ਦਾ, ਜਿਹਨੇ ਹੌਲੀ ਹੌਲੀ ਟਿਕਾਈ ਨਾਲ ਚੱਕ ਰਿਹਾ ਮਸ਼ੀਨ ਨਾਲ। ਕਿਤੇ ਦਾ ਖੜੀ ਆਇਆ ਨਹੀਂ ਐ ਬਾਈ। ਤੇ ਜੰਮ ਬਹੁਤ ਆ ਝੋਨੇ ਦਾ, ਪੀਲੀ ਊਸਾ ਝੋਨਾ ਇਹ। ਸੈਲਰ ਵਾਲਿਆਂ ਦੇ ਖਿੱਚ ਦਾ ਕੇਂਦਰ ਬਣਿਆ ਹੋਇਆ ਪੀਲੀ ਊਸਾ। ਸਾਡੇ ਕਹਿੰਦੇ ਪੀਲੀ ਊਸਾ ਜ਼ਿਆਦਾ ਖਿੱਚ ਬਣੀ ਹੋਈ ਆ। ਪੀਲੀ ਊਸਾ ਨੂੰ ਲੈਣ ਵਾਸਤੇ ਆੜ ਆ ਗਈ ਸੈਲਰ ਵਾਲਿਆਂ ਨੂੰ ਵੀ ਅਸੀਂ ਲੈ ਲਈਏ ਵੱਧ ਤੋਂ ਵੱਧ ਜਿੰਨੀ ਸਾਥੋਂ ਖਿੱਚੀ ਜਾਂਦੀ ਹੈ। ਕਹਿੰਦੇ ਨੇ ਵੀ ਇਹ ਚੋਂ ਚੌਲ ਜ਼ਿਆਦਾ ਨਿਕਲਦਾ, ਵਧੀਆ ਚੌਲ ਨਿਕਲਦਾ। ਤੇ ਕਹਿੰਦੇ ਸਾਨੂੰ ਇਹ 'ਚ ਹੀ ਬਚਦੇ ਨੇ 2 ਰੁਪਈਏ ਪੀਲੀ ਊਸਾ ਦੇ ਚੌਲ ਚੋਂ। ਤੇ ਇਸ ਤਰ੍ਹਾਂ ਵਿਛੀ ਹੋਈ ਆ ਬਾਈ ਇਹ, ਕਿੰਨੀ ਟਿਕਾਈ ਨਾਲ ਚੱਕ ਰਿਹਾ ਦੇਖ ਲਓ ਬੰਦਾ। ਹੌਲੀ ਹੌਲੀ ਆਹ ਕਿਆਰਾ ਡਿੱਗਿਆ, ਦੂਜਾ ਤਾਂ ਖੜੀ ਆ ਉੱਧਰ ਪਰਾਂ, 1.5 ਕਿੱਲਾ ਰਹਿ ਗਿਆ। ਤੇ ਆਹ ਰਹਿ ਗਏ ਚਾਰ ਕੁ ਗੇੜੇ, ਹੌਲੀ ਹੌਲੀ ਬਾਈ ਵਿਚਾਰਾ ਟਿਕਾਈ ਨਾਲ ਵੱਢਦਾ ਗਾ। ਤੇ ਨੁਕਸਾਨ ਤਾਂ ਖੈਰ ਨੁਕਸਾਨ ਹੀ ਆ, ਕਿੰਨੀ ਮਰਜ਼ੀ ਟਿਕਾਈ ਨਾਲ ਵੱਢੀ ਜਾਵੇ ਬਾਈ। ਇਹ ਚੜ੍ਹੀ ਹੋਈ ਆ ਰੀਲ ਜਿਹੜੀ, ਇਹ ਵੱਢਣ ਕੰਨੀ ਵੀ ਹਫ਼ਤਾ ਲੇਟ ਵੱਢ ਰਹੇ ਹਾਂ ਅਸੀਂ। ਹਫ਼ਤਾ ਪਹਿਲਾਂ ਵਢਾ ਹੁੰਦੀ ਸੀ, ਡਿੱਗੀ ਕਰਕੇ ਵੀ ਸਮਾਰ ਕੇ ਚੱਕੀ ਜਾਊਗੀ। ਰੀਲ ਨਾਲ ਦਾਣੇ ਕਿਰਦੇ ਨੇਗੇ।
ਤੇ ਵੈਸੇ ਵੱਢਣ 'ਚ ਆਹ ਦੇਖੋ ਕਿਵੇਂ ਸਾਰੀ ਜੜ੍ਹੋਂ ਵੱਢਦਾ ਹੁੰਦਾ ਬਾਈ, ਕੋਈ ਕਸਰ ਨਹੀਂ ਛੱਡ ਰਿਹਾ ਵੱਢਣ ਕੰਨੀ ਉਹਦਾ। ਤੇ ਚਲੋ ਧੰਨਵਾਦ ਬਈ ਮਸ਼ੀਨ ਵਾਲਿਆਂ ਦਾ ਵੀ, ਹੈ ਨਾ। ਧੰਨ ਸੀ ਜਿਹੜੇ ਆਪਣੇ ਬਜ਼ੁਰਗ ਜਦੋਂ ਮਸ਼ੀਨਾਂ ਨਹੀਂ ਹੁੰਦੇ ਸੀ, ਹੱਥੀਂ ਝਾੜਦੇ ਸੀ, ਪਤਾ ਨਹੀਂ ਉਦੋਂ ਝੋਨੇ ਮਾੜੇ ਮੂੜੇ ਹੁੰਦੇ ਸੀ। ਹੁਣ ਤਾਂ ਵਿੱਘਾ ਨਹੀਂ ਝੜਦੀ ਬਈ 10 ਬੰਦਿਆਂ ਦਾ, ਹੁਣ ਤਾਂ ਕੰਬਾਈਨਾਂ ਨਾਲ ਹੀ ਅੜਿਆ ਕੰਮ ਨਿਕਲਦਾ, ਹੈ ਨਾ। ਤੇ ਟਾਈਮ 3 ਵੱਜ ਚੁੱਕੇ ਨੇ ਸ਼ਾਮ ਦੇ, ਟਿੱਕੀ 4 ਵਜੇ ਨਾਲ ਹੀ ਦਬਣ ਲੱਗ ਗਿਆ ਨਾ ਸੂਰਜ। ਤੇ ਹੌਲੀ ਹੌਲੀ ਟਿਕਾ ਨਾਲ ਵੱਢੀ ਜਾਊਗੀ ਇਹ। ਚਲ ਇਹਦਾ ਖਰਚਾ ਵੀ ਵੱਧ ਨਾ ਦੇਣਾ ਪਏ, ਥੋੜ੍ਹਾ ਘਣਾ ਚੱਲ ਦੇਵਾਂਗੇ ਜੇ ਭਈ ਖਰਚਾ ਵੱਧ, ਜਦੋਂ ਤੇਲ ਮੱਚਦਾ ਵਾਲਾ ਵੱਧ ਆ ਨਾ। ਬਿਹਾਰੀ ਗੱਲ ਤਾਂ ਬਿਹਾਰੀ ਹੁੰਦੀ ਹੈ। ਤੇ ਇੱਧਰ ਖੜ੍ਹਾ ਆਪਣਾ ਅਰਜਨ ਬੈਲੀ, ਇੱਧਰ ਖੜ੍ਹਾ ਆਪਣਾ ਅਰਜਨ ਬੈਲੀ। ਸਾਰੀ ਐਂ ਵਿਸ ਗਈ ਸੀ ਬਾਈ। ਇੰਨਾ ਸ਼ੁਕਰ ਦਾਣੇ ਬਣ ਗਏ, ਮੈਨੂੰ ਤਾਂ ਐਂ ਸੀ ਵੀ ਦਾਣੇ ਵੀ ਨਹੀਂ ਬਣਨੇ ਇਹਦੇ, ਦਾਣੇ ਬਣ ਗਏ ਚਲੋ ਬੱਲੀਆਂ 'ਚ, ਹੈ ਨਾ। ਵੀ ਜਿਹੜਾ ਅਗੇਤਾ ਪਹਿਲਾਂ ਝੋਨਾ ਵੱਢਿਆ, ਉਹਦੇ ਨਾਲੋਂ ਝਾੜ 'ਚ ਇਹ ਵਧੀਆ ਰਹੂਗੀ, ਕਿਉਂ ਟਰਾਲੀਆਂ ਵਾਹਣ ਦੇ ਹਿਸਾਬ ਨਾਲ ਪਤਾ ਲੱਗੇ ਨਾ ਵੀ ਇੰਨੀ ਦੋ ਭਰ ਗਈਆਂ ਉੱਧਰੋਂ, 2.5 ਕਿੱਲਿਆਂ 'ਚੋਂ ਦਾਬੜੀਆਂ ਨੇ ਵਧੀਆ ਹੋ ਗਈਆਂ ਦੋ। ਤੇ ਹੁਣ 3 ਕਿੱਲੇ ਰਹਿੰਦੇ ਨੇ, ਦੋ ਹੋਰ ਭਰ ਜਾਣੇ 3 ਕਿੱਲਿਆਂ 'ਚੋਂ। ਕੁਛ ਇੱਥੇ ਬੀਜੀ ਹੋਈ ਆਪਣੀ, ਉੱਧਰ ਪਰਾਂ ਬੀਜੀ ਹੋਈ ਵੱਢਣੀ ਆ। ਤੇ ਇਹ ਲਾਈ ਹੋਈ ਸੀ, ਇਹ 8 ਤਰੀਕ, 9 ਤਰੀਕ ਦੀ ਲਾਈ ਹੋਈ 8 ਦੀ, ਜਿਹੜੀ ਪਰਾਂ ਤੀ ਉਹ 12-13 ਤਰੀਕ 'ਚ ਲੱਗੀ ਹੋਈ ਹੈ। ਇੱਕ ਇਹਦੀ ਖਾਸੀਅਤ ਇਹ ਹੈ ਵੀ ਮੰਡੀ 'ਚ ਜਾਣ ਸਾਰ ਇਹਨੂੰ ਤੁਲ ਜਾਣਾ ਇਹਨੇ, ਪੱਖਾ ਲੱਗ ਜੂ ਕੱਲ੍ਹ ਥਾਂ ਜਾਂ ਪਰਸੋਂ ਥਾਂ ਆਪਣੀ ਵਾਰੀ ਦੇ ਹਿਸਾਬ ਨਾਲ ਤੁਲ ਜੂਗੀ ਇਹ 2 ਦਿਨਾਂ 'ਚ। ਇਹਦਾ ਇਹ ਫਾਇਦਾ ਹੈਗਾ, ਬੈਨੀਫਿਟ ਹੈਗਾ। ਗਰਦਾ ਬਹੁਤ ਉੱਡਦਾ, ਫੌਜੀ ਵਿਚਾਰਾ ਨਾਲ ਡਾਲ ਚੁਕਾਉਂਦਾ ਗਾ, ਤੀਲਾਂ ਚੁਕਾਉਂਦਾ ਨਾਲ, ਜਿਹੜੀ ਰਹਿ ਜਾਂਦੇ ਹੇਠ। ਯਾਰ ਦੋਸਤ ਵੀ ਆਪਦਾ ਕੰਮ ਕੱਢਦੇ ਨੇ ਬਾਈ, ਜਿਹਨਾਂ ਲਿਹਾਜ਼ ਪਾਈ ਹੋਵੇ ਨਾ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿੰਨੀ ਟਿਕਾਈ ਨਾਲ ਮੁੰਡਾ ਖੜ੍ਹ ਖੜ੍ਹ ਵੱਢਦਾ ਮਸ਼ੀਨ ਤੇ। ਤੇ ਦੇਖੋ, ਤੁਸੀਂ ਦੇਖ ਸਕਦੇ ਹੋ ਕਿਵੇਂ ਚੱਕਦਾ। ਇਹਨਾਂ ਦਾ ਕਿਰਾਇਆ ਮੱਲੋ ਮੱਲੀ ਵੱਧ ਬਣਦਾ, ਦੇਣ ਦਾ ਹੱਕ ਆਪਾਂ ਨੂੰ ਵੀ ਪਤਾ ਬਾਈ। ਇਹੋ ਜਿਹਾ ਝੋਨਾ ਵੱਢਣਾ ਬਾਹਲਾ ਔਖਾ, ਤੇਲ ਬਾਹਲਾ ਮਹਿੰਗਾ ਤੇ ਮਸ਼ੀਨਰੀ ਖਰਾਬ ਹੋਣ ਦਾ ਵੀ ਡਰ ਰਹਿੰਦਾ, ਖੜਕਾ ਕੜਕ ਕੜਕ ਹੁੰਦਾ। ਸਾਰਾ ਲਾਂਗਾ ਇਹਨੇ ਵਿੱਚ ਦੀ ਲੰਘਾਉਣਾ, ਕਿਤੇ ਕੱਲੀਆਂ ਬੱਲੀਆਂ ਡੁੰਕ ਕੇ ਲੰਘ ਜਾਣਾ, ਹੈ ਨਾ, ਤਿੱਗਣਾ ਲੋਡ ਪੈਂਦਾ ਇੰਜਣ ਤੇ ਵੀ। ਤੇ ਤੁਸੀਂ ਦੇਖ ਹੀ ਸਕਦੇ ਹੋ। ਇਸ ਤਰ੍ਹਾਂ ਹੌਲੀ ਹੌਲੀ ਕਰਕੇ ਵੱਢਦਾ ਗਾ।
ਇਸ ਤਰ੍ਹਾਂ ਟਕਿਆਈ ਨਾਲ ਹੌਲੀ ਹੌਲੀ ਵੱਢਦਾ ਗਾ ਤੇ ਵਾਹਣ ਸਾਫ਼ ਕਰਦਾ ਜਾਂਦਾ। ਤੇ ਜਿਹੜੀ ਪੱਲੇ ਲੱਗੂ ਉਹੀ ਹੈ ਨਾ, ਜਿਹੜੀ ਪੱਲੇ ਲੱਗੂਗੀ, ਆਪਣੇ ਹੱਥ ਲੱਗੂਗੀ, ਉਹੀ ਆਪਾਂ ਨੂੰ ਤਾਂ। ਗੱਲ ਕਰ ਬੱਲੀ ਛੱਡਦਾ ਨਹੀਂ ਹੈਗਾ, ਮਗਰੋਂ ਜਮਾਂ ਸਾਫ਼ ਬਣਾਉਣਾ ਆਉਂਦਾ। ਦੇਖੋ, ਜਿਹੜਾ ਕੋਈ ਊਈਂ ਬਾਹਲਾ ਨੀਵਾਂ ਬੁੱਝਾ ਉਹ ਰਹਿੰਦਾ ਨਹੀਂ। ਜਮਾਂ ਕਟਾਈ ਦੇਖੋ, ਕਟਾਈ ਦੇਖੋ, ਜਮਾਂ ਸਾਫ਼ ਕਰਦਾ ਜਾਂਦਾ। ਦੇਖੋ ਜੀ। ਦੇਖੋ, ਬਾ ਕਮਾਲ ਆ। ਜਿਹੜੇ ਇੰਜੀਨੀਅਰਾਂ ਨੇ ਸੰਦ ਬਣਾਏ ਨੇ, ਜੱਟਾਂ ਦੀ ਜੂਨ ਸੁਧਰ ਗਈ ਇਹਦੇ ਨਾਲ, ਨਹੀਂ ਬਹੁਤ ਬੁਰਾ ਹਾਲ ਸੀਗਾ ਜੀ। ਤੇ ਚਲੋ ਚਾਰ ਦਾਣੇ ਪੱਲੇ ਪੈ ਜਾਂਦੇ ਨੇ, ਹਨਾ। ਚਲੋ ਮਿਲਦੇ ਹਾਂ ਜੀ ਅੱਗੇ ਤੁਹਾਨੂੰ। ਦੇਖੋ, ਜੋਤ ਦਿਖਾ ਰਿਹਾ ਸਟੋਰੀ ਮੈਨੂੰ, ਕਿਸ ਤਰ੍ਹਾਂ ਮੋਬਾਈਲ 'ਚ ਡਿੱਗੀ ਜੀਰੀ ਦੇ ਬਣਾਈ ਅੱਜ। ਤੇ ਤੜਕੇ ਦੇ ਬਾਈ ਦਿਹਾੜੀ 'ਚ 5.5 ਕਿੱਲੇ ਵਾਹਣ ਦੇ ਵੱਢੇ ਗਏ ਨੇ। 2 ਕਿੱਲੇ ਪਹਿਲਾਂ ਵੱਢ ਕੇ ਹੁਣ 5.5 ਚੋਂ ਅਜੇ 5 ਹੀ ਵੱਢੇ ਗਏ ਨੇ। ਸਾਡਾ ਕਿੱਲਾ ਵਾਹਣ ਦਾ ਪਿਆ, ਇੰਨੀ ਡਿੱਗੀ ਹੋਈ ਤੀ, ਬਹੁਤ ਬੁਰਾ ਹਾਲ ਹੈ। ਤੇ ਆਪਣੇ ਮਨਪ੍ਰੀਤ ਦਾ ਟਰੈਕਟਰ ਨਾਲ ਉਧਰ ਫੋਨ ਤੇ ਲੱਗਿਆ ਪਿਆ ਮਨਪ੍ਰੀਤ। ਤੇ ਇੱਧਰ ਚੱਲ ਰਹੀ ਆ ਮਸ਼ੀਨ, ਆਪਣਾ ਰਿਹਾ ਕਿੱਲਾ। ਚਲੋ ਵੱਢਿਆ ਜਾਊ ਤਾਂ ਖੜਾ ਖੜਾ ਜਿਹਾ ਡੁੰਗਿਆ ਜਾਵੇ ਛੇਤੀ ਛੇਤੀ। ਹੁਣ ਤਾਂ ਮਨ ਅੰਬਿਆ ਪਿਆ ਪੂਰਾ ਵੀ ਕਿਹੜੇ ਵੇਲੇ ਵੱਢੀ ਜਾਵੇ। ਐਤਕੀ ਵੀਰੋ ਸਭ ਨੇ ਵੱਢੀਆਂ ਜੀਰੀਆਂ, ਖੁਸ਼ ਕੋਈ ਨਹੀਂ ਹੋਇਆ, ਦੁਖੀ ਜਿਹੇ ਹੋ ਕੇ ਵੱਢੀਆਂ ਨੇ। ਨਾ ਤਾਂ ਝਾੜ ਵਧੀਆ, ਨਾ ਵੱਢਣ 'ਚ ਵਧੀਆ ਤੀ। ਆਹ ਤਾਂ ਸਾਡੀ ਡਿੱਗ ਪਈ, ਦੂਜੀ ਆ ਸਾਰੀ ਚੱਲ ਖੜੀ ਸੀਗੀ, ਆਹ ਤਾਂ ਡਿੱਗ ਕੇ ਸਾਰੀ ਖਰਾਬ ਹੋ ਗਈ ਤੀ। ਬੁਰੇ ਹਾਲੀ ਊਂ ਚੱਕੀ ਆ ਸਾਰੀ। ਦੇਖ ਸਕਦੇ ਹੋ ਤੁਸੀਂ, ਬਹੁਤ ਬੁਰਾ ਹਾਲ ਹੈ। ਫੌਜੀ ਨੇ ਬਹੁਤ ਕੰਮ ਕਰਾਇਆ ਅੱਜ। ਫੌਜੀ ਨੇ ਵਿਚਾਰੇ ਨੇ ਸਾਰੀ ਜੀਰੀ ਗੌਰ ਨਾਲ ਵਢਾਈ ਆ ਪੂਰੀ। ਥੱਕ ਗਿਆ ਹੋਣਾ ਫੌਜੀ। ਫੌਜੀ, ਅੱਜ ਤਾਂ ਬਹੁਤ ਖਿਆਈ ਵਾਲਾ ਕੰਮ ਸੀ ਭਰਾਵਾ। ਠੀਕ ਹੈ, ਠੀਕ ਹੈ। ਅੱਜ ਤਾਂ ਬਾਹਲਾ ਖਿਆਈ ਵਾਲਾ ਕੰਮ ਸੀ ਮੈਂ।
ਤੇਰਾ ਵੀ ਬਹੁਤ ਜ਼ੋਰ ਲੱਗਿਆ ਯਾਰ। ਆਹ ਵੀ ਡਿੱਗ ਪਈ ਇੱਥੋਂ ਯਾਰ ਨਾ। ਕਿਵੇਂ? ਠੀਕ। 6:45 ਵਜੇ ਦਾ ਟਾਈਮ ਹੋ ਚੁੱਕਿਆ ਜੀ, 6:45 ਵਜੇ ਦਾ ਟਾਈਮ ਹੋ ਚੁੱਕਿਆ ਜੀ। ਤੇ 5.5 ਕਿੱਲੇ ਵੱਢੇ ਗਏ ਨੇ, 12 ਵਜੇ ਲੱਗੇ ਸੀ, ਇੰਨੀ ਡਿੱਗੀ ਹੋਈ ਜੀਰੀ ਸੀ। ਧੰਨਵਾਦ ਮਸ਼ੀਨ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਆਪਣੀ ਵੱਢਤੀ। ਆ ਰਹਿ ਗਿਆ ਵਿੱਘਾ ਕੁ ਵਾਹਣ ਦਾ, ਇਹ ਖੜੀ ਹੈਗੀ ਖਰ, ਇਹ ਤੋਂ ਲੰਘ ਜੂ ਮਸ਼ੀਨ ਛੇਤੀ। ਉਹ ਖੰਭੇ ਦੇ ਕੋਲ ਨਿਕਲ ਜਾਣ ਦੇ, ਫਿਰ ਉੱਥੋਂ ਲੰਘ ਜੂ ਛੇਤੀ। ਬਹੁਤ ਔਖਿਆਈ ਵਾਲਾ ਕੰਮ ਸੀ ਬਾਈ, ਵਿਚਾਰੇ ਨੇ ਹੌਲੀ ਹੌਲੀ ਕਰਕੇ ਵੱਢਤੀ। ਜਿਉਂਦੇ ਰਹਿਣ ਹਨਾ, ਜਿਨ੍ਹਾਂ ਨੇ ਆਪਣਾ ਡੰਗ ਸਾਰਤਾ, ਮਤਲਬ ਸਾਰਤਾ ਜੀ, ਜਿਨ੍ਹਾਂ ਨੇ ਆਪਣਾ ਮਤਲਬ ਸਾਰਤਾ। ਧੰਨਵਾਦ ਕੰਬਾਈਨ ਵਾਲੇ ਵੀਰਾਂ ਦਾ ਬਹੁਤ ਬਹੁਤ। ਤੇ ਕੰਮ ਅੜਿਆ ਹੋਇਆ ਕੰਮ ਕੱਢਿਆ ਜਮਾਂ ਬਾਈ, ਬਹੁਤ ਬੁਰਾ ਹਾਲ ਸੀਗਾ। ਤੇ ਇਹ ਬਾਈ ਬਲਕਾਰ ਤੋਂ ਕੰਮ ਕਰ, ਇਹ ਬਾਈ ਆਏ ਨੇ ਤੋਗਾਵਾਲ ਤੋਂ, ਸਾਡੇ ਲਿਹਾਜੀ ਨੇ, ਯਾਰ ਮਿੱਤਰ ਨੇ ਇਹ ਵੀ। ਤੋਗਾਵਾਲ ਤੋਂ ਆ ਕੇ ਇਹ ਜੋ ਕੰਮ ਵੱਧ ਜਾਣਾ ਬਲਕਾਰ ਉਹਨਾਂ ਕੋਲ ਇਹ ਕਢਾ ਨੇ, ਇਹਨਾਂ ਕੋਲ ਦੋ ਕੰਬਾਈਨਾਂ ਨੇ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।